ਡੀਐਸਪੀ ਦਫ਼ਤਰਾਂ ਦੇ ਅੱਗੇ ਚੱਲੂਗਾ। ਉਸ ਤੋਂ ਬਾਅਦ ਪੰਜਾਬ ਸਰਕਾਰ ਮੁਰਦਾਬਾਦ। ਅਮਨ ਕਾਨੂੰਨ ਦੀ ਸਥਿਤੀ ਨਾ ਸੰਭਾਲਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ।
ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਕਿਹੜਾ ਧਰਨਾ ਲਗਾਇਆ?
ਅੱਜ ਅਸੀਂ ਜੀ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਦੇ ਜੋ ਆਦੇਸ਼ ਸੀਗੇ ਕਿ ਤਮਾਮ ਆਪਾਂ 117 ਵਿਧਾਨ ਸਭਾ ਹਲਕਿਆਂ 'ਚ ਜਿਹੜੀ ਆ ਗੂੰਗੀ ਬੋਲੀ ਸਰਕਾਰ ਆ, ਜਿਹੜੀ ਸਰਕਾਰ ਦਾ ਨਾਮ ਹੈ ਹੀ ਨਹੀਂ, ਕੋਈ ਨਿਸ਼ਾਨ ਹੀ ਹੈ ਨਹੀਂ, ਉਹ ਸਰਕਾਰ ਦੇ ਉਲਟ ਅਸੀਂ ਪੰਜਾਬ 'ਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬਦਤਰ ਹੋ ਗਈ, ਉਹਦੇ ਸਬੰਧ 'ਚ ਅਸੀਂ ਕਾਂਗਰਸ ਪਾਰਟੀ ਦੇ ਸਾਰੇ ਹਲਕੇ ਮੁਕਤਸਰ ਵੱਲੋਂ ਸਮੂਹ ਸੰਗਤ ਦੇ ਤੌਰ ਤੇ ਆਹ ਧਰਨਾ ਡਿਪਟੀ ਸਾਹਿਬ ਦੇ ਗੇਟ 'ਚ ਲਾਇਆ ਸੀ।
ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਆਸ਼ਵਾਸਨ ਤਾਂ ਅੰਕਲ ਆਏ ਆ, ਆਸ਼ਵਾਸਨ ਤਾਂ ਹੈ ਜੀ, ਸਰਕਾਰ ਨਾਮ ਦੀ ਚੀਜ਼ ਹੈ ਨਹੀਂ। ਪ੍ਰਸ਼ਾਸਨ ਜਿਹੜਾ ਉਹ ਜਿਹੜੇ ਤਾਂ ਵੱਡੇ ਆਫੀਸਰ ਆ, ਖਾਸ ਕਰਕੇ ਮਾਨਯੋਗ ਐਸਐਸਪੀ ਸਾਹਿਬ, ਉਹ ਤਾਂ ਉਹਨਾਂ ਦੀਆਂ ਡਾਇਰੈਕਸ਼ਨਾਂ ਬੜੀਆਂ ਵਧੀਆ ਵੀ ਆਹ ਯਾਰ ਸਟਰੋਂਗਲੀ ਕੰਮ ਕਰੋ, ਪਰ ਜਿਹੜੇ ਸੈਕਿੰਡ ਕਤਾਰ ਦੇ ਲੀਡਰ ਆ, ਸੈਕਿੰਡ ਕਤਾਰ ਵਾਲੇ ਜਿਹੜੇ, ਉਹ ਤਾਂ ਬਦ ਤੋਂ ਬਦਤਰ ਸਿਸਟਮ ਹੋਇਆ ਪਿਆ ਜੀ। ਤਮਾਮ ਸਾਡੇ ਹਲਕੇ 'ਚ ਆਹ ਵੇਖ ਰਹੇ ਹੋ, 751 ਹੋਈ ਜਾਂਦੀਆਂ ਇੱਕ ਇੱਕ ਪਾਸੇ ਦੀਆਂ ਜੀ। ਕਿਤੇ ਵਨ ਸਾਈਡ 751 ਹੁੰਦੀ ਦੇਖੀ ਹੈ ਜੀ? ਆ ਮੁਕਤਸਰ ਹਲਕੇ 'ਚ ਅਸੀਂ ਆਹ ਨਵਾਂ ਹੀ ਸਿਸਟਮ ਵੇਖ ਲਿਆ। ਪਰ ਅਸੀਂ ਆ ਸਾਰੀ ਸੰਗਤ ਆ, ਸਾਰੇ ਹਲਕੇ ਦੇ ਲੋਕ ਅਸੀਂ ਆਖਦੇ ਆ, ਕਾਂਗਰਸ ਪਾਰਟੀ ਦਾ ਵਰਕਰ ਪੂਰਾ ਐ ਆਮ ਜਨਤਾ ਨਾਲ ਡਾਂਗ ਨੂੰ ਖੜਾ ਜੀ। ਜਿੱਥੇ ਵੀ ਕੋਈ ਹੋਊਗਾ ਸਾਡਾ ਹਲਕਾ, ਸਾਡੇ ਅਸੀਂ ਜਿੰਨੇ ਵੀ ਅਸੀਂ ਕੋਈ ਚਾਰ ਪੰਜ ਅਸੀਂ ਭਰਾ ਇਸ ਹਲਕੇ 'ਚ ਕੰਮ ਕਰ ਰਹੇ ਆ, ਸਾਰੇ ਅਸੀਂ ਇਕੱਠੇ ਹੋ ਕੇ ਆਪਦੇ ਲੋਕਾਂ ਦੀ ਤੇ ਆਮ ਜਨਤਾ ਦੀ ਆਵਾਜ਼ ਡਾਂਗਾਂ ਨੂੰ ਖੜੇ ਹੋਵਾਂਗੇ ਜੀ ਉਹਨਾਂ ਨਾਲ।
ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਧਰਨਾ ਲਗਾਇਆ ਸੀ?
ਪੰਜਾਬ ਦੇ ਵਿੱਚ ਦਿਨ ਬ ਦਿਨ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਆ, ਲੁੱਟ ਖਸੁੱਟ ਦੀਆਂ ਵਾਰਦਾਤਾਂ ਹੋ ਰਹੀਆਂ ਆ, ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਹੋ ਰਹੇ ਆ ਔਰ ਨਸ਼ੇ ਦੀ ਹੋਮ ਡਿਲੀਵਰੀ ਹੋ ਰਹੀ ਹੈ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਰੋਸ ਧਰਨਾ ਡੀਐਸਪੀ ਦਫ਼ਤਰ ਮੁਕਤਸਰ ਦੇ ਬਾਹਰ ਅੱਗੇ ਲਾਇਆ ਸੀ, ਗੇਟ ਅੱਗੇ।
ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਆਸ਼ਵਾਸਨ ਤਾਂ ਡੀਐਸਪੀ ਸਾਹਿਬ ਮੈਨੂੰ ਲੱਗਦਾ ਐਮਐਲਏ ਦੀ ਹਾਜ਼ਰੀ ਭਰਨ ਜਾਂਦੇ ਰਹੇ ਸ਼ਾਇਦ। ਐਸਐਚਓ ਆਏ, ਉਹਨਾਂ ਨੇ ਮੰਗ ਪੱਤਰ ਲਿਆ, ਅਸੀਂ ਆਪਦੇ ਹਾਇਰ ਅਥਾਰਟੀ ਨੂੰ ਦਿਆਂਗੇ ਅਸੀਂ। ਉਮੀਦ ਤਾਂ ਹੈ ਨਹੀਂ ਇਹਨਾਂ ਕੋਲੋਂ। ਪਿਛਲੇ ਜੋ 2.5 ਸਾਲ ਦੇ ਇਹਨਾਂ ਦੀ ਕਾਰਗੁਜ਼ਾਰੀ ਹੈ, ਜਿਹੜੀ ਇਹ ਗੱਲਾਂ ਕਰਦੇ ਸੀ ਪਹਿਲਾਂ ਕਿ ਅਸੀਂ ਦਿੱਲੀ ਮਾਡਲ ਆ, ਆਹ ਦਿੱਲੀ ਮਾਡਲ ਹੈ। ਸਾਨੂੰ ਦਿੱਲੀ ਮਾਡਲ ਦੀ ਜਗ੍ਹਾ ਸਾਨੂੰ ਸਾਡਾ ਪੁਰਾਣਾ ਪੰਜਾਬ ਹੀ ਲੁਟਾ ਦੇਣ, ਅਸੀਂ ਤਾਂ ਇਹ ਮੰਗ ਕਰਦੇ ਹਾਂ।
ਅੱਜ ਦਾ ਧਰਨਾ ਜੀ ਸਾਡੇ ਸੂਬੇ ਦੇ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਹੁਕਮਾਂ ਅਨੁਸਾਰ ਇਹ ਸਾਰੇ ਸੂਬੇ ਵਿੱਚ ਦਿੱਤੇ ਗਏ, ਜੇ ਕਿ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੋ ਚੁੱਕੀ ਹੈ। ਆਪਣੇ ਸ਼ਹਿਰ 'ਚ ਵੀ ਤੁਸੀਂ ਵੇਖਿਆ, ਆਹ ਪਿਛਲੇ 10-15 ਦਿਨਾਂ 'ਚ ਹੀ ਆ ਦਾਣਾ ਮੰਡੀ ਕੋਲੇ ਲੁੱਟ ਹੋਈ ਹੈ, ਚੱਕ ਬੀੜ ਸਰਕਾਰ ਕਿਵੇਂ ਘਰੇ ਵੜ ਕੇ ਸ਼ਰੇਆਮ, ਹੋਰ ਜਿਵੇਂ ਕਿਸਾਨਾਂ ਦੀਆਂ ਨਿੱਤ ਮੋਟਰਾਂ ਚੋਰੀ। ਪ੍ਰਸ਼ਾਸਨ ਕੋਲ ਲੋਕ ਆਉਂਦੇ ਆ ਇਕੱਠੇ ਹੋ ਕੇ ਵੀ ਸਾਡੀ ਕਾਰਵਾਈ ਕਰੋ, ਤੇ ਦੇ ਕੇ ਕਾਗਜ਼ ਫੜ ਕੇ ਤੇ ਉੱਥ ਮੁੱਥ ਕਰਕੇ ਬੰਦਿਆਂ ਨੂੰ ਤੋਰ ਦਿੰਦੇ ਆ। ਕੋਈ ਪ੍ਰਸ਼ਾਸਨ ਕੰਮ ਨਹੀਂ, ਸਿਕਿਉਰਿਟੀ ਸਾਰੀ ਲੀਡਰਾਂ ਨਾਲ ਲਾ ਛੱਡੀ ਹੈ। ਭਗਵੰਤ ਮਾਨ ਸਿਕਿਉਰਿਟੀ ਲੈ ਕੇ ਤੁਰਿਆ ਫਿਰਦਾ ਹੈ, ਹੁਣ ਜਾਂ ਗਿੱਦੜਬਾਹੇ ਆ ਗਏ, ਇੱਧਰ ਨੂੰ ਤੁਰੇ ਫਿਰਨਾ, ਇਹਨਾਂ ਨੇ ਉਦਘਾਟਨ ਕਰਦੇ ਤੁਰੇ ਫਿਰਨਾ ਹੈ। ਲੋਕਾਂ ਦੇ ਜਾਨ ਮਾਲ ਦੀ ਰਾਖੀ ਕਿਸੇ ਨੂੰ, ਸਰਕਾਰ ਨੂੰ ਕੋਈ ਪਰਵਾਹ ਨਹੀਂ। ਹਰੇਕ ਬੰਦਾ ਇੰਨਾ ਡਰ ਚ, ਇੰਨਾ ਸਹਿਮ ਚ ਫੈਲਿਆ ਪਿਆ ਵੀ ਲੋਕਾਂ ਨੂੰ ਡਰ ਦਾ ਮਾਹੌਲ ਬਣਿਆ। ਅਸੀਂ ਪਾਰਟੀ ਦੇ ਜਿਹੜੇ ਆਪਦੇ ਵਰਕਰਾਂ ਜਾਂ ਇਲਾਕੇ ਦੇ ਨਾਲ ਲੋਕਾਂ ਨਾਲ ਖੜੇ ਹਾਂ। ਕਾਂਗਰਸ ਪਾਰਟੀ ਦਾ ਫਰਜ਼ ਬਣਦਾ ਹੈ ਵੀ ਲੋਕਾਂ ਦੀ ਰਾਖੀ ਕਰਨੀ, ਲੋਕਾਂ ਦੀ ਆਵਾਜ਼ ਚੁੱਕਣੀ। ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਅਸੀਂ ਇਹ ਧਰਨਾ ਦਿੱਤਾ।